ਜੈ ਭੀਮ। ਬਹੁਜਨ ਸਮਾਜ ਵਿੱਚ ਜਨਮੇ ਤਥਾਗਤ ਗੌ- ਗੌਤਮ ਬੁੱਧ ਤੋਂ ਲੈ ਕੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਡਕਰ, ਮਾਨਯੋਗ ਸਾਹਿਬ ਕਾਂਸ਼ੀ ਰਾਮ ਸਾਹਿਬ ਅਤੇ ਹੋਰ ਸਾਰੇ ਸੰਘਰਸ਼ੀਲ ਮਹਾਂਪੁਰਸ਼ਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹੋਇਆ, ਅੱਜ ਪੰਜਾਬ ਬਹੁਜਨ ਕੋਆਰਡੀਨੇਸ਼ਨ ਟੀਮ ਵੱਲੋਂ ਆਯੋਜਿਤ ਸੰਵਿਧਾਨ ਦਿਵਸ ਨੂੰ ਸਮਰਪਿਤ ਸਮਾਗਮ ਵਿੱਚ ਪਹੁੰਚੇ ਬਹੁਜਨ ਕੋਆਰਡੀਨੇਸ਼ਨ ਟੀਮ ਦੇ ਸਨਮਾਨਿਤ ਮੈਂਬਰਾਂ ਵਿੱਚੋਂ ਡਾਕਟਰ ਸੁਧੀਰ ਬੌਧ ਗੁਰਦਾਸਪੁਰ, ਪ੍ਰਿੰਸੀਪਲ ਜੋਗਿੰਦਰ ਸਿੰਘ ਬਲਮਗੜ੍ਹ, ਬਲ ਸਰਦਾਰ ਬਲਦੇਵ ਸਿੰਘ ਸੁਧਾਰ, ਮਾਨਯੋਗ ਕੁਸ਼ਲ ਕੁਮਾਰ ਕਪੂਰਥਲਾ, ਮੈਡਮ ਡਾਕਟਰ ਤੀਰਥਵਾਲਾ ਅਮਲੋਹ, ਮਾਨਯੋਗ ਗਿਆਨਸ਼ੀਲ ਜੀ, ਸਾਡੇ ਬਹੁਤ ਸਤਿਕਾਰਯੋਗ ਗੁਰਮੀਤ ਸਿੰਘ ਜੀ ਫਰੀਦਕੋਟ, ਪ੍ਰੇਮ ਮਾਲਾ ਜੀ ਔਰ ਅੱਜ ਦੇ ਵਿਸ਼ੇਸ਼ ਮਹਿਮਾਨ ਡਾਕਟਰ ਹਰਗੁਰਪ੍ਰਤਾਪ ਸਿੰਘ ਜੀ ਨਿਹਾਲ ਸਿੰਘ ਵਾਲਾ, ਪੂਰੇ ਪੰਜਾਬ ਵਿੱਚ ਪਹੁੰਚੇ ਬਹੁਤ ਹੀ ਸਤਿਕਾਰਯੋਗ ਸਾਥੀ, ਭਾਰਤੀ ਨ- ਨਿਰਮਾਣ ਸੰਘ ਪੰਜਾਬ ਦੀ ਟੀਮ ਔਰ ਰੇਲ ਕੋਚ ਫੈਕਟਰੀ ਦੇ ਆਗੂ ਔਰ ਪੂਰੇ ਪੰਜਾਬ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਪਹੁੰਚੇ ਬਹੁਤ ਹੀ ਸਨਮਾਨਿਤ ਔਰ ਬੁੱਧੀਜੀਵੀ ਚਿੰਤਕ ਸਾਥੀਓ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਬਹੁਜਨ ਕੋਆਰਡੀਨੇਸ਼ਨ ਟੀਮ ਨੂੰ ਵਧਾਈ ਦਿੰਦਾ, ਜਿਨ੍ਹਾਂ ਦੀ ਅਣਥੱਕ ਮਿਹਨਤ ਸਦਕਾ ਇਸ ਸਮਾਗਮ ਦਾ ਆਯੋਜਨ ਹੋ ਰਿਹਾ। ਮੈਂ ਆਪਣੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਦੋ ਗੱਲਾਂ ਜ਼ਰੂਰ ਕਰੂੰ ਕਿ ਅੱਜ ਤੋਂ ਤਿੰਨ ਦਿਨ ਬਾਅਦ ਛੱਬੀ ਨਵੰਬਰ ਵਾਲੇ ਦਿਨ ਉੱਨੀ ਸੌ ਉਣੰਜਾ ਨੂੰ ਸਾਡਾ ਸੰਵਿਧਾਨ ਤੇ ਜਿਹੜਾ ਫਾਈਨਲ ਸਾਈਨ ਹੋਏ ਸੀ ਔਰ ਅੱਜ ਤੇਈ ਨਵੰਬਰ ਹੈ। ਅੱਜ ਸਾਡੇ ਦੇਸ਼ ਦੇ ਚੀਫ ਜਸਟਿਸ ਮਾਨਯੋਗ ਬੀ ਆਰ ਗਵਈ ਜੀ ਰਿਟਾਇਰ ਹੋ ਰਹੇ ਹੈਗੇ ਆ, ਕਰੀਬ ਪੰਜ ਛੇ ਮਹੀਨਿਆਂ ਦੇ ਉਸ ਅਹੁਦੇ ਤੇ ਰਹਿ ਕੇ, ਔਰ ਜੋ ਉਹਨਾਂ ਨੇ ਮੈਸੇਜ ਦਿੱਤਾ ਉਹ ਬੜਾ ਚਿੰਤਾਜਨਕ ਆ। ਲਾਸਟ ਦੇ ਵਿੱਚ ਉਸ ਦੇਸ਼ ਦੇ ਹੁਕਮਰਾਨਾਂ ਨੇ ਜੋ ਮੈਸੇਜ ਉਹਨਾਂ ਦੇ ਵੱਲੋਂ ਦਿਲਵਾਇਆ ਗਿਆ ਜਾਂ ਉਹਨਾਂ ਨੇ ਆਪ ਦਿੱਤਾ, ਮੈਨੂੰ ਨਹੀਂ ਪਤਾ, ਲੇਕਿਨ ਬੜਾ ਹੀ ਚਿੰਤ ਚਿੰਤਨ ਦਾ ਵਿਸ਼ਾ ਆ। ਔਰ ਸਾਡੇ ਸਮਾਜ ਨੂੰ ਉਹਨਾਂ ਨੂੰ ਪਤਾ ਆ ਕਿ ਜੋ ਸਮਾਜ ਦੀ ਵਾਗਡੋਰ ਸੰਭਾਲਦੇ ਹੈ, ਬੁੱਧੀਜੀਵੀ ਸਾਥੀ ਜੋ ਸਮਾਜ ਦੇ ਵਿੱਚ ਆਰਥਿਕ ਤੌਰ ਤੇ ਮਦਦ ਕਰਕੇ ਇਸ ਮੂਵਮੈਂਟ ਨੂੰ ਚਲਾ ਰਿਹਾ, ਉਹਨਾਂ ਨੂੰ ਅਲੱਗ ਕੀਤਾ ਕਿੱਦਾਂ ਜਾ ਸਕਦਾ? ਔਰ ਉਹਨਾਂ ਨੇ ਕਿਹਾ ਕਿ ਰਿਜ਼ਰਵੇਸ਼ਨ ਜਿਹੜੀ ਹੈਗੀ ਆ, ਉਹਦੇ ਵਿੱਚ ਕਰੀਮੀ ਲੇਅਰ ਹੋਣੀ ਚਾਹੀਦੀ ਆ। ਸਾਥੀਓ, ਸਾਰਿਆਂ ਨੇ ਪੜ੍ਹਿਆ ਹੋਣਾ, ਉਹ ਅਲੱਗ ਵਿਸ਼ਾ ਹੈ, ਕਿਉਂਕਿ ਅੱਜ ਜਿਹੜਾ ਵਿਸ਼ਾ ਉਹ ਦੂਸਰਾ ਹੈ ਸੰਵਿਧਾਨ ਦਿਵਸ ਦਾ। ਔਰ ਜਿਹੜਾ ਅਗਲੇ ਚੀਫ ਜਸਟਿਸ ਆ ਰਹੇ ਆ, ਉਹਨਾਂ ਬਾਰੇ ਵੀ ਤੁਹਾਨੂੰ ਪਤਾ ਹੋਣਾ। ਮੈਂ ਉਹਨਾਂ ਬਾਰੇ ਦੱਸ ਦਿਆਂ ਕਿ ਪੰਜ ਚਾਰ ਦੋ ਹਜ਼ਾਰ ਸਤਾਰਾਂ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਇਨ ਪਰਸਨ ਉਹਨਾਂ ਦੇ ਸਾਹਮਣੇ ਪੇਸ਼ ਹੋਏ ਸੀ। ਉਹ ਅਹੁਦਾ ਸੰਭਾਲ ਰਹੇ ਆ ਡਾਕਟਰ ਸੂਰਿਆਕਾਂਤ, ਇਸ ਵਾਰ ਚੀਫ ਜਸਟਿਸ ਆਫ ਇੰਡੀਆ ਕੱਲ ਤੋਂ ਚਾਰਜ ਸੰਭਾਲ ਲੈਣਗੇ। ਔਰ ਉਹ ਜਿਹੜਾ ਨੈਗੇਟਿਵ ਸਾਡੇ ਵਿਰੁੱਧ ਇੱਕ ਡਿਸੀਜਨ ਕੀਤਾ ਸੀ, ਪ੍ਰਿੰਸੀਪਲ ਜੋਗਿੰਦਰ ਸਿੰਘ ਬਲਮਗੜ੍ਹ ਜੀ ਨੇ ਦੱਸਿਆ ਰਿਜ਼ਰਵੇਸ਼ਨ ਦੇ ਬਾਰੇ ਵਿੱਚ ਆਰਟੀਕਲ ਸੋਲਾਂ ਚਾਰ ਦੇ ਤਹਿਤ ਜੋ ਸਾਨੂੰ ਮਿਲੀ ਸੀ, ਔਰ ਉਹਨੂੰ ਨੈਗੇਟਿਵ ਪੰਜ ਚਾਰ ਦੋ ਹਜ਼ਾਰ ਸਤਾਰਾਂ ਨੂੰ ਇਨ ਪਰਸਨ ਜਦੋਂ ਅਸੀਂ ਪੇਸ਼ ਉਹਨਾਂ ਨੇ ਕੀਤਾ ਸੀ, ਔਰ ਉਸ ਕੇਸ ਨੂੰ ਅਸੀਂ ਸੁਪਰੀਮ ਕੋਰਟ ਤੱਕ ਲੈ ਕੇ ਗਏ ਸੀ, ਔਰ ਉਹ ਕੇਸ ਅੱਜ ਵੀ ਸੁਪਰੀਮ ਕੋਰਟ ਦੇ ਵਿੱਚ ਪੈਂਡਿੰਗ ਹੈ। ਸਾਨੂੰ ਬੜੀ ਉਮੀਦ ਸੀ ਕਿ ਮਾਨਯੋਗ ਬੀ ਆਰ ਗਵਈ ਸਾਹਿਬ ਜਿਹੜੇ ਹੈਗੇ ਆ, ਉਸ ਕੇਸ ਨੂੰ ਡਿਸਾਈਡ ਕਰਕੇ ਜਾਣਗੇ ਔਰ ਸਾਡੇ ਹੱਕ ਕਰਕੇ ਜਾਣਗੇ। ਮੇਰਾ ਖਿਆਲ ਹੈ ਕਿ ਉਸ ਕੇਸ ਦੀ ਬਾਰੀ ਤੱਕ ਜਾਂ ਉਹਨਾਂ ਨੇ ਉਹਦੇ ਤੇ ਕੋਈ ਪਹਿਰਾ ਨਹੀਂ ਦਿੱਤਾ। ਔਰ ਦੂਸਰਾ, ਤੁਸੀਂ ਪਿਛਲੇ ਦਿਨਾਂ ਦੇ ਵਿੱਚ ਦੇਖਿਆ ਤੇ ਇੱਕ ਬੜਾ ਵੱਡਾ ਮੈਸੇਜ ਦਿੱਤਾ ਸੀ ਸਮਾਜ ਨੇ, ਜਨਰਲ ਸਮਾਜ ਨੇ, ਉਹਨਾਂ ਦੇ ਜੁੱਤੀ ਵਾਲਾ ਜਿਹੜਾ ਸੀਨ ਤੁਸੀਂ ਦੇਖਿਆ, ਔਰ ਸਮੂਹ ਸਾਡਾ ਸਾਰਾ ਭਾਰਤ ਦਾ ਜਿਹੜਾ ਮੀਡੀਆ ਨੇ ਉਹ ਦਿਖਾਇਆ, ਲੇਕਿਨ ਉਹਨਾਂ ਨੇ ਦੇਖਿਆ ਕਿ ਉਹਦੀ ਕੋਈ ਮੂਵਮੈਂਟ ਨਹੀਂ। ਸਾਡੇ ਸਾਥੀ ਸਿਰਫ ਅਖਬਾਰਾਂ ਤੱਕ ਔਰ ਸਿਰਫ ਘਰਾਂ ਤੱਕ ਨਿੰਦਕ ਨਿੰਦਾ ਕਰਕੇ ਖਤਮ ਹੋ ਗਈ ਉਹ ਮੂਵਮੈਂਟ, ਔਰ ਨਾ ਹੀ ਸਾਡੇ ਚੀਫ ਜਸਟਿਸ ਸਾਹਿਬ ਨੇ ਉਹਦਾ ਕੋਈ ਕਿਸੇ ਕਿਸਮ ਦਾ ਮਤਲਬ ਵਿਚਾਰ ਕੀਤਾ ਉਹਦੇ ਤੇ, ਜਿਹੜਾ ਕਿ ਬਹੁਤ ਹੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਮਾਜ ਲਈ ਚਿੰਤਾ ਦਾ ਵਿਸ਼ਾ ਹੈ। ਅੱਜ ਇਹ ਜੋ ਪ੍ਰੋਗਰਾਮ ਹੈ, ਕੋਈ ਸਿੰਪਲ ਪ੍ਰੋਗਰਾਮ ਨਹੀਂ ਹੈ, ਕੋਈ ਲੈਕਚਰ ਨਹੀਂ ਹੈ, ਕੋਈ ਕੈਡਰ ਨਹੀਂ ਹੈ, ਇੱਕ ਚਿੰਤਾ ਦਾ ਵਿਸ਼ਾ ਆ, ਚਿੰਤਨ ਮਨਨ ਕਰਨ ਦਾ ਵਿਸ਼ਾ ਆ ਅੱਜ, ਕਿਉਂਕਿ ਮੈਂ ਇਸ ਟੀਮ ਨੂੰ ਸਲੂਟ ਕਰਦਾ ਕਿ ਮੈਂ ਵੀ ਬਹੁਤ ਲੰਬੇ ਸਮੇਂ ਤੋਂ ਪ੍ਰੋਗਰਾਮਾਂ ਦੇ ਵਿੱਚ ਜਾਂਦਾ ਰਹਿਣਾ, ਲੇਕਿਨ ਪਹਿਲੀ ਵਾਰੀ ਮੈਂ ਦੇਖਿਆ ਕਿ ਇੰਨਾ ਵਧੀਆ ਡਿਸਪਲਨ ਔਰ ਐਡੀ ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈਗੇ ਪਹੁੰਚੇ ਹੈਗੇ।
ਔਰ ਬੁੱਧੀਜੀਵੀ ਲੋਕ ਪਹੁੰਚੇ ਹੈਗੇ ਆ। ਸਾਡੇ ਪੁਰਖੇ ਕਹਿੰਦੇ ਸੀ, ਜੋ ਸੋਵਤ ਹੈ ਉਹ ਖੋਵਤ ਹੈ, ਜੋ ਜਾਗਤ ਹੈ ਉਹ ਪਾਵਤ ਹੈ। ਔਰ ਇਹ ਜਿਹੜਾ ਪ੍ਰੋਗਰਾਮ ਹੈ, ਇਹ ਜਨ ਜਾਗਰਣ ਦਾ ਪ੍ਰੋਗਰਾਮ ਹੈ। ਬਾਬਾ ਸਾਹਿਬ ਅੰਬੇਡਕਰ ਨੇ ਕਿਹਾ ਸੀ ਕਿ ਬੁੱਧੀਜੀਵੀ ਸਮਾਜ ਜਿਹੜਾ ਆ, ਉਹ ਸਮਾਜ ਦੀ ਰੀੜ੍ਹ ਦੀ ਹੱਡੀ ਹੁੰਦਾ ਆ ਔਰ ਮੁਸ਼ਕਲ ਹਾਲਾਤਾਂ ਦੇ ਵਿੱਚ ਉਹ ਸਮਾਜ ਨੂੰ ਅੱਛੀ ਦਿਸ਼ਾ ਦੇ ਸਕਦਾ ਆ। ਲੇਕਿਨ ਅੱਜ ਦੇਖੋ ਸਾਡੇ ਸਮਾਜ ਦਾ ਕੀ ਹਾਲ ਹੈ। ਲੇਕਿਨ ਮੇਰਾ ਇੱਕ ਵਿਸ਼ਵਾਸ ਹੈ, ਕਹਿੰਦੇ ਆ ਕਿ ਸਮਾਜ ਜਾਗ ਸਕਦਾ, ਜਗਾਉਣ ਵਾਲੇ ਲੋਕ ਚਾਹੀਦੇ ਆ। ਔਰ ਸਮਾਜ ਸੰਗਠਿਤ ਵੀ ਹੋ ਸਕਦਾ, ਸੰਗਠਿਤ ਕਰਨ ਵਾਲੇ ਲੋਕ ਹੋਣੇ ਚਾਹੀਦੇ ਆ। ਤੇ ਸਾਥੀਓ, ਮੈਂ ਦੋ ਹਜ਼ਾਰ ਪੰਦਰਾਂ ਦੀ ਇੱਕ ਥੋੜੀ ਉਹ ਕਰਦਾ ਕਿ ਵਿਸ਼ਵ ਬੈਂਕ ਦੇ, ਵਰਲਡ ਬੈਂਕ, ਜਿੱਦਾਂ ਸਮਾਜਿਕ ਦੀ ਗੱਲ ਹੋਈ ਆ, ਲੋਕਤੰਤਰ ਦੀ ਗੱਲ ਹੋਈ ਆ, ਇਹਦੇ ਵਿੱਚ ਇੱਕ ਆਰਥਿਕ ਦੀ ਗੱਲ ਵੀ ਹੈਗੀ ਜਿਹੜੀ ਡਾਕਟਰ ਸੁਧੀਰ ਬੌਧ, ਕਿਉਂਕਿ ਮੇਰੇ ਤੋਂ ਪਹਿਲਾਂ ਸਾਰੇ ਬੁੱਧੀਜੀਵੀਆਂ ਨੇ ਬਹੁਤ ਹੀ ਵਧੀਆ ਤਰੀਕੇ ਇਹਨੂੰ ਸਮਾਂਬੱਧ ਕੀਤਾ ਆ। ਮੈਂ ਥੋੜੇ ਸ਼ਬਦਾਂ ਦੇ ਵਿੱਚ ਹੀ ਇਹਨਾਂ ਨੂੰ ਮਤਲਬ ਉਹ ਕਰੂੰਗਾ, ਸਮਾਪਤ ਕਰੂੰਗਾ। ਵਿਸ਼ਵ ਬੈਂਕ ਦੇ ਚੇਅਰਮੈਨ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਮ ਜੋਂਗ ਕਿਮ। ਉਹ ਭਾਰਤ ਆਈ, ਗੁਜਰਾਤ ਦੇ ਵਿੱਚ ਇਸ ਦੇਸ਼ ਦੇ ਪ੍ਰਧਾਨ ਮੰਤਰੀ ਦੇ ਹੁੰਦੇ ਹੋਏ ਉਹਨਾਂ ਨੇ ਇੱਕ ਸਪੀਚ ਕੀਤੀ। ਉਹਦੇ ਚੰਦ ਲਾਈਨਾਂ ਪਹਿਲਾਂ ਇੰਗਲਿਸ਼ ਦੇ ਵਿੱਚ, ਮੈਂ ਪੰਜਾਬੀ ਚ ਦੱਸਦਾ। ਉਹਨਾਂ ਨੇ ਕਿਹਾ ਸੀ ਕਿ Indian society has no enduring exclusion that is based, among other things, on caste identities. This bias discrimination in many spheres, including employment and other market, as well as in public services. ਮਤਲਬ ਸੀ ਕਿ ਭਾਰਤੀ ਸਮਾਜ ਵਿੱਚ ਬਹੁਤ ਪਹਿਲਾਂ ਤੋਂ ਹੀ ਬਾਈਕਾਟ, ਅਲੱਗਵਾਦ ਮੌਜੂਦ ਹੈ, ਜਿਹੜਾ ਦੂਜੀਆਂ ਗੱਲਾਂ ਤੋਂ ਇਲਾਵਾ ਜਾਤੀ ਪਛਾਣ ਤੇ ਆਧਾਰਿਤ ਹੈ। ਕਿੱਡੀ ਵੱਡੀ ਗੱਲ ਕਹੀ ਸੀ ਉਹਨਾਂ ਨੇ, ਜਾਤੀ ਪਛਾਣ ਤੇ ਆਧਾਰਿਤ ਹੈ। ਇਹ ਮਾਨਸਿਕਤਾ ਜਿਹੜੀ ਹੈ, ਜਿਹੜੀ ਰੁਜ਼ਗਾਰ, ਹੋਰ ਜਿਹੜੇ ਪਬਲਿਕ ਸੈਕਟਰ ਔਰ ਪਬਲਿਕ ਸੇਵਾਵਾਂ ਆਦਿ ਦੇ ਵਿੱਚ ਦੇਸ਼ ਲਈ ਬਹੁਤ ਵੱਡਾ ਖਤਰਾ ਹੈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਗੱਲ ਕਹੀ ਸੀ। ਔਰ ਇੱਕ ਹੋਰ ਫਿਲਾਸਫਰ ਨੇ ਗੱਲ ਕਹੀ ਸੀ, ਜੀ ਐਸ ਜੀ ਮੋਹਨ, ਡਾਕਟਰ ਜੀ ਮੋਹਨ ਗੋਪਾਲ ਨੇ, ਉਹਨੇ ਕਿਹਾ ਸੀ, "We should not impede the vision of our constitution.
ਅਸੀਂ ਆਪਣੇ ਕਨਸਟੀਟਿਊਸ਼ਨ ਦੀ ਅਣਦੇਖੀ ਤੋਂ ਬਗੈਰ ਇਸ ਦੇਸ਼ ਨੂੰ ਮਾਮੂਲੀ ਜਿਹੀ ਚਲਾ ਨਹੀਂ ਸਕਦੇ। ਲੇਕਿਨ ਅੱਜ ਤੁਹਾਡੇ ਸਾਹਮਣੇ ਆ ਸਾਥੀਓ ਕਿ ਅੱਜ ਦੇਸ਼ ਦੇ ਹਾਲਾਤ ਕੀ ਹੈ ਔਰ ਕਨਸਟੀਟਿਊਸ਼ਨ ਇੱਕ ਨਾਂ ਦਾ ਬਣ ਕੇ ਰਹਿ ਗਿਆ, ਜਿੱਦਾਂ ਸਾਥੀ ਨੇ ਕਿਹਾ ਉਹਨੂੰ ਖੋਖਲਾ ਕੀਤਾ ਜਾ ਰਿਹਾ। ਉਹ ਬੜੀ ਚਿੰਤਾ ਦਾ ਵਿਸ਼ਾ ਦਾ ਕਾਰਨ ਕੀ ਹੈ? ਕਾਰਨ ਜੇ ਮੈਂ ਆਪਣੇ ਤੌਰ ਦੇ ਉੱਤੇ ਮੈਂ ਸੋਚਿਆ ਜਾਂ ਜਾਣਿਆ ਕਿ ਜੋ ਸਾਡੇ ਪੁਰਖਿਆਂ ਨੇ ਗੱਲ ਕੀਤੀ ਸੀ ਕਿ ਯਾਰ ਤੁਸੀਂ ਮਿਲ ਜੁਲ ਕੇ ਇਸ ਮੂਵਮੈਂਟ ਨੂੰ ਚਲਾਉਣਾ ਹੈ, ਪੜ੍ਹੇ ਲਿਖਿਆਂ ਦੀ ਡਿਊਟੀ। ਅਠਾਰਾਂ ਮਾਰਚ ਉੱਨੀ ਸੌ ਛਪੰਜਾ ਨੂੰ ਬਾਬਾ ਸਾਹਿਬ ਨੇ ਬੜੇ ਦੁੱਖ ਦੇ ਨਾਲ ਕਿਹਾ ਸੀ, ਕਿਉਂਕਿ ਪੂਰੀ ਕਰੀਮ ਔਰ ਪੜ੍ਹੇ ਲਿਖੇ ਸਮਾਜ ਆ। ਅੱਜ ਇਸ ਪੜ੍ਹੇ ਲਿਖੇ ਸਮਾਜ ਦੇ ਵਿੱਚ ਯੰਗ ਲੋਕ ਹੀ ਨਹੀਂ, ਬਜ਼ੁਰਗ ਲੋਕ ਹੈਗੇ ਆ ਜਿਨ੍ਹਾਂ ਨੇ ਪੂਰਾ ਜਿਹੜਾ ਹੈਗਾ ਮੂਵਮੈਂਟ ਨੂੰ ਔਰ ਹੰਢਾਇਆ ਇਸ ਜੋ ਸਾਡੇ ਵਿਰੁੱਧ ਮਾਨਸਿਕਤਾ ਲੋਕਾਂ ਦੀ ਨੂੰ। ਔਰਤਾਂ ਮੇਰੀਆਂ ਭੈਣਾਂ ਬੈਠੀਆਂ ਨੇ ਔਰ ਉਹਨਾਂ ਨੇ ਕਵਿਤਾਵਾਂ ਦੇ ਜ਼ਰੀਏ ਵੀ, ਸਪੀਚ ਦੇ ਜ਼ਰੀਏ ਵੀ ਔਰ ਆਪਣੇ ਭਾਸ਼ਣ ਦੇ ਜ਼ਰੀਏ ਵੀ ਇਹ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਅੱਜ ਜ਼ਰੂਰਤ ਹੈ ਸਾਨੂੰ ਇਕਜੁੱਟ ਹੋਣ ਦੀ। ਮੈਂ ਸੋਚਿਆ ਕਿ ਕਾਰਨ ਕੀ ਹੈ ਇਹਦਾ। ਕਾਰਨ ਜਿਹੜਾ ਹੈਗਾ ਦੋ ਤਿੰਨ ਕਾਰਨ ਹੈ ਕਿ ਪੜ੍ਹੇ ਲਿਖੇ ਸਮਾਜ ਦੇ ਵਿੱਚ ਜੋ ਸਾਡੇ ਪੁਰਖਿਆਂ ਨੇ ਦੱਸਿਆ ਸੀ ਉਹਦਾ ਅਹਿਸਾਸ ਖਤਮ ਹੋ ਗਿਆ। ਅਹਿਸਾਸ ਨਹੀਂ ਅਸੀਂ ਕਰਦੇ, ਸਾਨੂੰ ਇਹ ਲੱਗਦਾ ਕਿ ਯਾਰ ਮੈਂ ਕਰ ਰਿਹਾ ਤਾਂ ਉਹ ਕਰ ਰਿਹਾ ਜਾਂ ਉਹ ਕਰ ਲੂਗਾ। ਇਦਾਂ ਜਿਹੜਾ ਹੈਗਾ ਇਹ ਸਮਾਜ ਦਾ ਜਾਂ ਸਾਡੇ ਭਲਾ ਹੋਣ ਵਾਲਾ ਨਹੀਂ ਹੈਗਾ। ਔਰ ਦੂਸਰਾ, ਸਾਡੇ ਪੜ੍ਹਿਆ ਲਿਖਿਆ ਸਮਾਜ ਦੇ ਵਿੱਚ ਇੱਛਾ ਸ਼ਕਤੀ ਖਤਮ ਹੋ ਗਈ ਹੈ, ਇੱਛਾ ਨਹੀਂ ਹੈ। ਉਹਨਾਂ ਨੂੰ ਲੱਗਦਾ ਕਿ ਮੇਰਾ ਪਰਿਵਾਰ ਹੀ ਮੇਰਾ ਸਭ ਕੁਝ ਹੈ, ਇਸ ਤੋਂ ਅੱਗੇ ਮੈਂ ਨਹੀਂ ਸੋਚਣਾ, ਮੇਰਾ ਪਰਿਵਾਰ ਤੇ ਮੈਂ ਠੀਕ ਚੱਲ ਰਿਹਾ, ਮੈਨੂੰ ਕਿਸੇ ਸਮਾਜ ਦੀ, ਜਿੱਦਾਂ ਡਾਕਟਰ ਨਿਹਾਲ ਸਿੰਘ ਵਾਲੇ ਨੇ ਕਿਹਾ ਕਿ ਉਧਰ ਜ਼ਰੂਰਤ ਹੈਗੀ ਆ ਮਾਲਵਾ ਏਰੀਆ 'ਚ ਕੰਮ ਕਰਨ ਦੀ, ਤੇ ਉਹ ਚੀਜ਼ ਜਿਹੜੀ ਹੈਗੀ ਆ ਸਾਥੀਆਂ ਦੇ ਵਿੱਚ ਖਤਮ ਹੋਈ ਆ। ਜੈਲਸੀ ਭਾਵਨਾ ਬਹੁਤ ਵਧੀਆ, ਸੈਲਫ ਸੈਂਟਰਡ ਹੋਇਆ, ਇਮਾਨਦਾਰੀ ਤੋਂ ਦੂਰ ਹੋਇਆ, ਕਿਉਂਕਿ ਜੇ ਸਾਡਾ ਸਮਾਜ ਪੜ੍ਹਿਆ ਲਿਖਿਆ ਵਰਗ ਜਿਹੜਾ ਇਮਾਨਦਾਰ ਨਹੀਂ ਹੋਏਗਾ ਤਾਂ ਮੂਵਮੈਂਟ ਨਹੀਂ ਚੱਲ ਸਕਦੀ। ਔਰ ਜਾਤੀ ਅਤੇ ਕਬੀਲਿਆਂ ਤੱਕ ਸੀਮਿਤ ਹੋ ਗਿਆ। ਅਸੀਂ ਵੱਡੇ ਵੱਡੇ ਸੰਗਠਨ ਬਣਾ ਰਹੇ ਹਾਂ, ਵੱਡੇ ਵੱਡੇ ਜਿਹੜੇ ਹੈਗੇ ਆ ਕਮੇਟੀਆਂ ਸਭਾਵਾਂ ਬਣਾ ਰਹੇ ਹਾਂ, ਲੇਕਿਨ ਸਮਾਜ ਜਿਹੜਾ ਹੈਗਾ ਉਹਦਾ ਕੋਈ ਭਲਾ ਹੋਇਆ ਨਹੀਂ ਹੈ। ਤੇ ਇੱਥੇ ਮੈਨੂੰ ਇੱਕ ਗੱਲ ਯਾਦ ਹੈ ਕਿ ਸਾਡਾ ਸਮਾਜ ਲੀਡਰ ਡਾਇਰੈਕਸ਼ਨਲੈਸ ਹੋ ਗਿਆ, ਸਾਡਾ ਸਮਾਜ ਡਾਇਰੈਕਸ਼ਨਲੈਸ ਹੋ ਗਿਆ। ਉਹ ਉਹ ਜੋ ਉਹਨਾਂ ਨੂੰ ਪਤਾ ਹੀ ਨਹੀਂ, ਉਹ ਕਨਫਿਊਜ਼ ਹੈ ਕਿ ਮੈਂ ਕਿਸ ਪਾਸੇ ਨੂੰ ਜਾਵਾਂ, ਮੈਂ ਕਰਨਾ ਕੀ ਹੈ। ਉਹਦੇ ਵਿੱਚ ਮੈਂ ਇੱਕ ਵਾਰ ਭਗਵਾਨ ਬੁੱਧ ਦੀ ਮੈਂ ਚਰਚਾ ਕਰਦਾ, ਉਹ ਪ੍ਰਚਾਰ ਪ੍ਰਸਾਰ ਆਪਣੀ ਕਰਦੇ ਹੋਏ ਜਾ ਰਹੇ ਸੀ। ਇੱਕ ਘੋੜਿਆਂ ਦੇ ਵਪਾਰੀ ਉਹਨਾਂ ਕੋਲੇ ਪਹੁੰਚੇ, ਉਹ ਬੜੇ ਦੁਖੀ ਸੀ। ਉਹਨਾਂ ਨੇ ਕਿਹਾ ਸੀ, ਬੁੱਧ ਨੂੰ ਕਿਹਾ ਕਿ ਮੇਰੇ ਘੋੜਿਆਂ ਦੇ ਮੈਂ ਦੇਖਿਆ ਜਦੋਂ ਚੱਲਦੇ ਆ ਤਾਂ ਉਹਨਾਂ ਦੇ ਉਹ ਆਪਣੇ ਲੰਗੜਾ ਕੇ ਚੱਲਦੇ ਆ, ਮੈਨੂੰ ਮੈਂ ਚੈੱਕ ਵੀ ਕਰਵਾ ਲਿਆ, ਮੈਂ ਦੇਖ ਵੀ ਲਿਆ ਕਿ ਉਹਨਾਂ ਦੇ ਪੈਰਾਂ 'ਚ ਕੋਈ ਪ੍ਰੋਬਲਮ ਹੋ ਗਈ ਜਿਹਦੇ ਕਾਰਨ ਲੰਗੜਾ, ਕਿਉਂਕਿ ਅਕਸਰ ਕਿਸੇ ਦੇ ਸੱਟ ਵੱਜੇ ਜਾਂ ਜ਼ਖਮ ਹੋ ਜੇ ਉਹ ਲੰਗੜਾ ਕੇ ਚੱਲਦਾ।
ਭਗਵਾਨ ਬੁੱਧ ਨੇ ਕਿਹਾ ਕਿ ਪਰਸੋਂ ਨੂੰ ਫਿਰ ਲੈ, ਲੈ ਕੇ ਜਾਈ ਤੂੰ ਘੋੜੇ, ਪਿੱਛੇ ਪਿੱਛੇ ਆਪ ਜਾਈ ਦੇਖੀ। ਉਹ ਦੇਖਿਆ, ਫਿਰ ਉਹ ਲੰਗੜਾ ਕੇ ਚੱਲਦੇ ਆ। ਉਹਨਾਂ ਨੇ ਫਿਰ ਭਗਵਾਨ ਬੁੱਧ ਜੀ ਕੋਲੇ ਆਏ ਤੇ ਉਹਨਾਂ ਨੇ ਫਿਰ ਕਿਹਾ, ਉਹਨਾਂ ਨੇ ਕਿਹਾ, ਹੁਣ ਤੂੰ ਅਗਲੇ ਦਿਨ ਅੱਗੇ ਹੋ ਕੇ ਚੱਲੀ, ਪਿੱਛੇ ਇੱਕ ਬੰਦਾ ਲਗਾਈ ਕਿ ਦੇਖੀਏ ਲੰਗੜਾ ਕੇ ਚੱਲਦੇ ਆ ਕਿ ਨਹੀਂ। ਉਹ ਤਾਂ ਫਿਰ ਉਹ ਦੁਬਾਰਾ ਉਹਨਾਂ ਕੋਲੇ ਗਏ ਕਿ ਲੰਗੜਾ ਕੇ ਚੱਲਦੇ ਆ। ਤੇ ਫਿਰ ਭਗਵਾਨ ਬੁੱਧ ਨੇ ਕਿਹਾ ਕਿ ਇੱਕ ਦਿਨ ਮੈਂ ਚੱਲਦਾ। ਜਿੱਦਣ ਭਗਵਾਨ ਬੁੱਧ ਚੱਲੇ ਉਸ ਅ, ਘੋੜਿਆਂ ਦੇ ਅੱਗੇ ਤੇ ਪਿੱਛੇ ਉਹ ਵਪਾਰੀ ਚੱਲਿਆ ਤੇ ਦੇਖਿਆ, ਅੱਧੇ ਕਿਲੋਮੀਟਰ ਤੱਕ ਜਾ ਕੇ ਉਹਨਾਂ ਨੇ ਦੱਸਿਆ ਕਿ ਤਾਂ ਸਾਰੇ ਘੋੜੇ ਸਿੱਧੇ ਚੱਲਣੇ ਸ਼ੁਰੂ ਹੋ ਗਿਆ। ਉਹਦਾ ਕਾਰਨ ਕੀ ਸੀ? ਕਿ ਸਾਡਾ ਸਮਾਜ ਦਾ ਜਿਹੜੇ ਲੀਡਰ ਹੀ ਲੰਗੜੇ ਹੋਏ ਹੈਗਾ, ਲੰਗੜਾ ਕੇ ਚੱਲੇ, ਇਸ ਕਰਕੇ ਸਮਾਜ ਸਾਡਾ ਲੰਗੜਾ ਵੱਲ ਵੱਧ ਰਿਹਾ। ਤੇ ਇੱਕ ਐਗਜ਼ਾਮਪਲ ਸੀ, ਕਿਉਂਕਿ ਜਦੋਂ ਸਾਡੀ ਡਾਇਰੈਕਸ਼ਨ ਕਲੀਅਰ ਸਹੀ ਨਹੀਂ ਹੋਏਗੀ ਤੇ ਸਾਡੇ ਸਮਾਜ ਦਾ ਅਸਰ ਕੀ ਹੋਏਗਾ, ਇਹ ਸਾਡੇ ਬੁੱਧੀਜੀਵੀਆਂ ਤੇ ਸਵਾਲ ਹੈ। ਔਰ ਦੂਸਰਾ ਸਾਥੀਓ, ਅਸੀਂ ਅੱਜ ਦੇਖਣਾ ਆ ਕਿ ਜੋ ਪਹੁੰਚ- ਅ, ਪੰਜਾਬ ਬਹੁਜਨ ਕੋਆਰਡੀਨੇਸ਼ਨ ਟੀਮ ਹੈ, ਜਿੱਦਾਂ ਸਾਥੀਆਂ ਨੇ ਦੱਸਿਆ ਕਿ ਤਿੰਨ ਮਿੰਟ, ਬਾਬਾ ਸਾਹਿਬ ਦੇ ਮਿਸ਼ਨ ਤੋਂ ਬਾਅਦ ਇਹ ਬਿਲਕੁਲ ਮੂਵਮੈਂਟ ਰੁਕ ਗਈ ਸੀ। ਸਾਹਿਬ ਕਾਂਸ਼ੀ ਰਾਮ, ਮਾਨਯੋਗ ਦੀਨਾ ਭਾਨਾ ਜੀ, ਡੀ ਕੇ ਖਾਪੜ ਜੀ ਨੇ ਅਹਿਦ ਲਿਆ ਸੀ ਔਰ ਵੱਡੀ ਮੂਵਮੈਂਟ ਖੜੀ ਕੀਤੀ ਅੱਸੀ ਔਰ ਨੱਬੇ ਔਰ ਪਚਾਨਵੇਂ ਦੇ ਵਿੱਚ। ਅੱਜ ਉਹ ਮੂਵਮੈਂਟ ਕਿਉਂ ਨੀਚੇ ਜਾ ਰਹੀ? ਉਹਦਾ ਕਾਰਨ ਇਹ ਹੈ ਕਿ ਸਾਡੇ ਜਿਹੜੇ ਬੁੱਧੀਜੀਵੀ ਲੋਕ ਹੈ, ਉਹ ਕੰਮ ਕਰਨਾ ਉਹਨਾਂ ਨੇ ਬੰਦ ਕਰ ਦਿੱਤਾ। ਉਹਨਾਂ ਨੇ ਜਿਹੜਾ ਵੀ ਕੋਈ ਸੰਗਠਨ ਬਣਾਉਂਦਾ, ਉਹ ਕੀ ਕਰਦਾ? ਪ੍ਰਧਾਨ, ਸੈਕਟਰੀ ਪੰਜ ਜਾਂ ਦਸ ਬੰਦੇ ਹੁੰਦੇ ਆ ਔਰ ਉਹ ਕਿਸੇ ਪਾਰਟੀ ਨਾਲ ਜੁੜਦਾ, ਮੈਂ ਜੀ ਲੀਡਰ ਬਣ ਗਿਆ। ਉਹਨੂੰ ਲੱਗਦਾ ਕਿ ਮੈਂ ਦਿਨਾਂ ਦੇ ਵਿੱਚ ਹੀ ਸਭ ਕੁਝ ਤਬਦੀਲ ਕਰ ਦੇਣਾ, ਪਰੰਤੂ ਇਹ ਚਾਹੀਦੀ ਗਰਾਸ ਰੂਟ ਤੇ ਕੰਮ ਕਰਨ ਦੀ ਜ਼ਰੂਰਤ ਆ। ਅੱਜ ਫਿਰ ਦੁਬਾਰਾ ਪੰਜਾਬ ਬਹੁਜਨ ਕੋਆਰਡੀਨੇਸ਼ਨ ਟੀਮ ਨੂੰ ਮੈਂ ਸਲੂਟ ਕਰਦਾ ਕਿ ਜਿੰਨੀ ਇਹ ਸਾਰੀ ਟੀਮ ਹੈਗੀ ਆ, ਇਹਨਾਂ ਦੇ ਵਿੱਚ ਕੋਈ ਪ੍ਰਧਾਨ, ਸੈਕਟਰੀ, ਕੈਸ਼ੀਅਰ ਕੁਝ ਨਹੀਂ ਹੈ। ਇਹ ਸਿਰਫ ਤੇ ਸਿਰਫ ਜਿਹੜੇ ਸਿੰਪਲ ਮੈਂਬਰ ਹੈ ਔਰ ਇਹਨਾਂ ਨੇ ਅਹਿਦ ਲਿਆ। ਅਗਰ ਇਹਨਾਂ ਮੈਂ ਇਹਨਾਂ ਨੂੰ ਕਰੀਬ ਡੇਢ ਸਾਲ ਤੋਂ ਦੇਖ ਰਿਹਾ, ਇਹ ਸ਼ਨੀਵਾਰ ਔਰ ਐਤਵਾਰ ਮੈਂ ਨਹੀਂ ਦੇਖਿਆ ਕਿ ਪਰਿਵਾਰ ਨਾਲ, ਬਾਕੀ ਦਿਨਾਂ ਦਾ ਮੈਨੂੰ ਪਤਾ ਨਹੀਂ ਰਹਿੰਦੇ ਆ, ਇਹ ਸ਼ਨੀਵਾਰ ਔਰ ਐਤਵਾਰ ਫੁੱਲ ਟਾਈਮ ਇਹ ਚਿੰਤਾ ਦੇ ਉੱਤੇ ਰਹਿੰਦੇ ਆ, ਚਾਹੇ ਅੱਜ ਜਲੰਧਰ, ਕੱਲ੍ਹ ਫਰੀਦਕੋਟ, ਕਦੀ ਗੁਰਦਾਸਪੁਰ। ਲੇਕਿਨ ਸਾਡੇ ਪੜ੍ਹੇ ਲਿਖੇ ਸਮਾਜ ਕੀ ਕਰ ਰਿਹਾ ਸਾਥੀਓ? ਤਿੰਨ ਸੌ ਪੈਂਹਠ ਦਿਨ ਦੇ ਵਿੱਚ ਬਵੰਜਾ ਐਤਵਾਰ ਔਰ ਬਵੰਜਾ ਸ਼ਨੀਵਾਰ ਔਰ ਅਰਨਡ ਲੀਵ ਤੇ ਸੀਐਲਈ ਦੀ ਗੱਲ ਛੱਡ ਦਿਓ। ਇੰਨਾ ਹੁੰਦੇ ਕਿਸੇ ਪੜ੍ਹੇ ਲਿਖੇ ਨੂੰ ਕੋਈ ਯਾਰ ਸਮਾਂ ਹੀ ਹੈ ਨਹੀਂ ਮੇਰੇ ਕੋਲੇ। ਅੱਜ ਬੜੀ ਵੱਡੀ ਗਿਣਤੀ ਦੇ ਵਿੱਚ ਲੋਕ ਆ ਸਕਦੇ ਸੀ। ਸਾਥੀਓ, ਮੇਰੇ ਅੱਜ ਤਿੰਨ ਪ੍ਰੋਗਰਾਮ ਸੀ। ਅੱਜ ਬੀਕਾਨੇਰ ਦੇ ਵਿੱਚ ਸਾਡੇ ਆਲ ਇੰਡੀਆ ਐਸਸੀ ਐਸਟੀ ਦਾ ਬਹੁਤ ਵੱਡਾ ਪ੍ਰੋਗਰਾਮ ਹੋ ਰਿਹਾ, ਉੱਥੇ ਸਾਡੇ ਲਾਅ ਮਿਨਿਸਟਰ ਆ ਰਿਹਾ। ਮੈਂ ਨਹੀਂ ਉੱਥੇ ਗਿਆ ਕਿਉਂਕਿ ਮੈਨੂੰ ਪਤਾ ਸੀ ਇਹ ਬੁੱਧੀਜੀਵੀਆਂ ਦਾ ਜਿਹੜਾ ਪ੍ਰੋਗਰਾਮ ਹੈ, ਇੱਥੇ ਸੁਣਨ ਦੀ ਜ਼ਰੂਰਤ ਹੈਗੀ ਹੈ ਤੁਹਾਨੂੰ।
ਔਰ ਦੂਸਰਾ, ਮੇਰੇ ਭਤੀਜੇ ਦਾ ਅੱਜ ਵਿਆਹ ਆ, ਉਹ ਵੀ ਮਲੋਟ ਗਏ ਹੋਏ ਆ, ਮੈਂ ਉਹਨਾਂ ਨੂੰ ਵੀ ਮਨਾ ਕਰ ਦਿੱਤਾ ਕਿ ਮੈਂ ਨਹੀਂ ਆ ਸਕਦਾ। ਲੇਕਿਨ ਮੈਨੂੰ ਪਤਾ ਕਿ ਅੱਜ ਬੁੱਧੀਜੀਵੀ ਸਾਥੀਆਂ ਦੇ ਮੈਂ ਦਰਸ਼ਨ ਕਰਨੇ ਆ, ਬੁੱਧੀਜੀਵੀ ਸਾਥੀਆਂ ਤੋਂ ਗਿਆਨ ਹਾਸਲ ਕਰਨਾ ਆ। ਮੈਂ ਕੋਈ ਗਿਆਨਵਾਨ ਨਹੀਂ, ਮੈਂ ਸਿਰਫ ਗਿਆਨ ਹਾਸਲ ਕਰਨ ਲਈ ਆਇਆ, ਕਿਉਂਕਿ ਇਹ ਜਾਗਰਣ ਦਾ ਸਮਾਂ ਸਪੀਚਾਂ ਦੇ ਜ਼ਰੀਏ, ਕਿਤਾਬਾਂ ਦੇ ਜ਼ਰੀਏ ਜਿਹੜੀਆਂ ਅੱਜ ਰਿਲੀਜ਼ ਹੋ ਰਹੀਆਂ ਨੇ, ਸਾਥੀਆਂ ਨੇ ਬੜਾ ਸਾਨੂੰ ਸ਼ਕਤੀ ਦਿੱਤੀ ਆ, ਮਨੋਬਲ ਸਾਡਾ ਵਧਾਇਆ। ਮੈਂ thanks ਕਰਦਾ ਕਿਉਂਕਿ ਟੀਮ ਉਸ ਮੂਵਮੈਂਟ ਤੋਂ ਜੋ ਉੱਨੀ ਸੌ ਤਿਹੱਤਰ ਤੋਂ ਬਾਅਦ ਅੱਜ ਫਿਰ ਇੱਕ ਆਸ ਦੀ ਕਿਰਨ ਸਾਡੀ ਜਾਗੀ ਆ। ਉਮੀਦ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਇੱਕ ਸਾਲ ਦੇ ਵਿੱਚ ਇਹ ਦੋ ਸੌ ਬੁੱਧੀਜੀਵੀ ਇੱਕ ਆਵਾਜ਼ ਤੇ ਇਕੱਠਾ ਕਰ ਸਕਦੇ ਆ, ਤਾਂ ਆਉਣ ਵਾਲੇ ਸਮੇਂ 'ਚ ਮੈਨੂੰ ਪਤਾ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਸਮਾਜ ਨੂੰ ਇਕਜੁੱਟ ਕਰਕੇ ਅਸੀਂ ਜੋ ਪੰਜਾਬ ਦੇ ਵਿੱਚ ਇਹ ਮੂਵਮੈਂਟ ਦੀ ਗੱਲ ਕਰ ਰਹੇ ਹੈਗੇ ਆ, ਉਹਨੂੰ ਵਧਾਉਣ ਦੀ ਗੱਲ ਹੈਗੀ ਆ। ਮੈਂ ਇੱਕ ਹੋਰ ਐਗਜ਼ਾਮਪਲ ਦੇਵਾਂ, ਕਿਉਂਕਿ ਮੰਚ ਸੰਚਾਲਕ ਨੇੜੇ ਆ ਗਏ ਆ, ਕਿਉਂਕਿ ਇੱਕ ਮੈਂ ਜਿਹੜੀ ਸਭ ਤੋਂ ਵਧੀਆ ਚੀਜ਼ ਦੇਖੀ ਆ ਡਿਸਪਲਿਨ, ਤੇ ਮੈਨੂੰ ਵੀ ਇਹਨਾਂ ਨੇ ਦਸ ਜਾਂ ਬਾਰਾਂ ਮਿੰਟ ਦਾ ਸਮਾਂ ਦਿੱਤਾ ਸੀ। ਮੈਂ ਆਪਣੀ ਗੱਲ ਨੂੰ ਕਨਕਲੂਡ ਕਰਦਾ। ਇੱਕ ਵਾਰ ਦੀ ਗੱਲ ਹੈ, ਇੱਕ ਵਾਜਪਾਈ ਬ੍ਰਾਹਮਣ ਨਾਂ ਦਾ ਜਿਹੜਾ ਹੈਗਾ ਵਿਅਕਤੀ ਦੱਖਣੀ ਅਫਰੀਕਾ ਸੰਮੇਲਨ ਤੇ ਗਿਆ। ਉਸ ਸੰਮੇਲਨ ਦੇ ਵਿੱਚ ਇੱਕ ਪੱਤਰਕਾਰ ਨੇ ਉਹਨੂੰ ਕੁਐਸਚਨ ਪੁੱਛਿਆ ਕਿ ਦੱਸੋ ਕਿ ਭਾਰਤ ਦੇ ਵਿੱਚ ਤੁਸੀਂ ਲੋਕ ਸਾਢੇ ਤਿੰਨ ਪਰਸੈਂਟ ਹੋ ਔਰ ਜੇ ਸਾਰੇ ਮਿਲਾ ਲਈਏ ਤਾਂ ਪੰਦਰਾਂ ਪਰਸੈਂਟ ਹੋ, ਲੇਕਿਨ ਪਚਾਸੀ ਪਰਸੈਂਟ ਲੋਕਾਂ ਨੂੰ ਗੁਲਾਮ ਬਣਾਇਆ ਹੋਇਆ ਤੁਸੀਂ। ਕੀ ਪਚਾਸੀ ਪਰਸੈਂਟ ਲੋਕ ਗੁਲਾਮੀ ਨਹੀਂ, ਮਤਲਬ ਗੁਲਾਮੀ ਸਹਿ ਰਿਹਾ, ਕਿ ਉਹ ਕ੍ਰਾਂਤੀ ਨਹੀਂ ਕਰ ਸਕਦੇ? ਉਹਨੇ ਪਹਿਲਾਂ ਤਾਂ ਉਹਦੀ ਗੱਲ ਹੀ ਨਹੀਂ ਸੁਣੀ। ਦੂਜੀ ਵਾਰ ਫਿਰ ਉਹਨੇ ਕੁਐਸਚਨ ਕੀਤਾ ਕਿ ਮੈਂ ਇਹ ਪੁੱਛ ਰਿਹਾ ਕਿ ਭਾਰਤ ਦੀ ਧਰਤੀ ਦੇ ਉੱਤੇ ਪਚਾਸੀ ਪਰਸੈਂਟ ਲੋਕ ਤਸੀਹੇ ਝੱਲ ਔਰ ਤੁਸੀਂ ਉਹਨਾਂ ਤੇ ਤਸੀਹੇ ਕਰ ਰਹੇ ਹੋ, ਤੇ ਕੀ ਉਹ ਕ੍ਰਾਂਤੀ ਨਹੀਂ ਕਰ ਸਕਦੇ? ਉਹਨੇ ਕਿਹਾ ਮੈਨੂੰ ਕੁਐਸਚਨ ਸਮਝਣੇ। ਜੋ ਤੀਜੀ ਵਾਰ ਉਹਨੇ ਕਿਹਾ ਤਾਂ ਉਹਨੇ ਜਵਾਬ ਦਿੱਤਾ, ਸਾਥੀਓ ਜਵਾਬ ਸੁਣਨ ਵਾਲਾ। ਉਹ ਕਹਿੰਦਾ ਭਾਰਤ ਦੇ ਲੋਕ ਕ੍ਰਾਂਤੀ ਨਹੀਂ ਕਰ ਸਕਦੇ, ਕਿਉਂ? ਜਿਹੜੇ ਇੱਕ ਆਪਣੇ ਬੱਚੇ ਦਾ ਨਾਮ ਤੱਕ ਸਾਡੇ ਕੋਲ ਰਖਵਾਉਣ ਆਉਂਦੇ ਆ ਤੇ ਉਹ ਕ੍ਰਾਂਤੀ ਦੀ ਉਮੀਦ ਕੀਤੀ ਜਾ ਸਕਦੀ ਹੈ। ਔਰ ਦੂਜਾ ਉਹਨਾਂ ਨੇ ਕਿਹਾ ਕਿ ਜਿਹੜੇ ਲੋਕ ਆਪਣੇ ਨਵੇਂ ਮਕਾਨ ਜਾਣ ਤੋਂ ਪਹਿਲਾਂ ਸਾਨੂੰ ਪੁੱਛਦੇ ਆ ਵੀ ਕਿਹੜੇ ਦਿਨ ਜਾਣਾ ਤੇ ਕਿਹੜੀ ਡਾਇਰੈਕਸ਼ਨ ਨੂੰ ਮਕਾਨ ਹੋਵੇ ਜਾਣਾ, ਉਹ ਕਦੀ ਕ੍ਰਾਂਤੀ ਕਰ ਸਕਦੇ ਆ ਸਾਥੀਓ? ਇਹ ਉਸ ਦਾ ਜਵਾਬ ਸੀ ਤੇ ਸਾਡੇ ਲਈ ਬੜੀ ਲਾਹਨਤ ਸੀ। ਲੇਕਿਨ ਉਸ ਪੱਤਰਕਾਰ ਬਹੁਤ ਗਿਆਨਵਾਨ ਸੀ, ਉਹਨੇ ਕਿਹਾ ਕਿ ਭਾਰਤ ਦੇ ਲੋਕ ਕ੍ਰਾਂਤੀ ਕਰ ਸਕਦੇ ਆ, ਇਹਨਾਂ ਦੇ ਪੁਰਖਿਆਂ ਨੇ ਕੀਤੀ, ਤਥਾਗਤ ਗੌਤਮ ਬੁੱਧ ਤੋਂ ਲੈ ਕੇ ਮਹਾਤਮਾ ਜੋਤੀ ਰਾਓ ਫੂਲੇ ਜੀ ਨੇ ਕ੍ਰਾਂਤੀ ਕੀਤੀ, ਬਾਬਾ ਸਾਹਿਬ ਅੰਬੇਡਕਰ ਨੇ ਕ੍ਰਾਂਤੀ ਕੀਤੀ। ਇਹ ਕ੍ਰਾਂਤੀ ਜਿਹੜੀ ਹੈਗੀ ਆ ਭਾਰਤ ਦੇ ਵਿੱਚ ਹੋ ਕੇ ਰਹੇਗੀ। ਔਰ ਇਹ ਸਾਥੀਓ, ਇਹ ਤੁਹਾਡੇ ਲਈ ਸਵਾਲ ਹੈ ਕਿ ਅਗਰ ਸਾਡੇ ਪੁਰਖੇ ਕ੍ਰਾਂਤੀ ਕਰਕੇ ਸਾਨੂੰ ਹੱਕ ਹਕੂਕ ਦਿਲਵਾ ਕੇ ਇੰਨੇ ਵਧੀਆ ਤਰੀਕੇ ਸਾਡਾ ਜੀਵਨ ਬਣਾ ਸਕਦੇ ਆ, ਤੇ ਸਾਡੀ ਵੀ ਕੀ ਡਿਊਟੀ ਬਣਦੀ ਆ? ਸਾਡੀ ਡਿਊਟੀ ਇਹ ਬਣਦੀ ਆ ਕਿ ਸਭ ਤੋਂ ਜਿਹੜੀ ਅਹਿਮ ਹੈ, ਇਹ ਤਾਂ ਸਾਰੇ ਸਮਝਦੇ ਆ, ਮੈਂ ਹੱਥ ਖੜੇ ਕਰਕੇ, ਕਿ ਜ਼ਿੰਦਗੀ ਇੱਕੋ ਹੀ ਮਿਲਦੀ ਹੈ, ਕਿਸੇ ਸਾਥੀ ਨੂੰ ਹੈਗਾ ਕਿ ਦੋ ਮਿਲਦੀਆਂ ਨੇ? ਜਿਹਨੂੰ ਦੋ ਆ ਤਾਂ ਉਹ ਦੱਸ ਦਿਓ, ਹੱਥ ਖੜਾ ਕਰ ਦਿਓ। ਜ਼ਿੰਦਗੀ ਇੱਕ, ਸਮਾਂ ਨਿਸ਼ਚਿਤ, ਟਾਈਮ ਪੀਰੀਅਡ ਨਿਸ਼ਚਿਤ, ਇਸ ਸਮੇਂ ਦੇ ਵਿੱਚ ਹੀ ਤੁਸੀਂ ਕੰਮ ਕਰਨਾ। ਇਹ ਤੁਸੀਂ ਬੁੱਧੀਜੀਵੀ ਸਾਥੀਆਂ ਦੀ ਡਿਊਟੀ ਆ ਕਿ ਤੁਸੀਂ ਟਾਈਮ ਨੂੰ ਮੈਨੇਜ ਕਰਨਾ। ਤੇ ਘੱਟੋ ਘੱਟ ਮੈਂ ਨਹੀਂ ਕਹਿੰਦਾ ਜ਼ਿਆਦਾ, ਜੇ ਇੱਕ ਐਤਵਾਰ ਵੀ ਆਪਣੇ ਪਰਿਵਾਰ ਨਾਲ ਸਾਂਝ ਕਰ ਲਓ ਕਿ ਯਾਰ ਇੱਕ ਐਤਵਾਰ ਆਪਾਂ ਪੰਜ ਘਰਾਂ 'ਚ ਜਾਣਾ, ਦੂਜੀ ਜਗ੍ਹਾ ਤੇ ਨਹੀਂ ਜਾ, ਆਪਣੇ ਰਿਸ਼ਤੇਦਾਰ ਚੱਲ ਜਾਓ, ਉਹਨਾਂ ਦੇ ਉੱਤੇ ਗੱਲ ਕਹੋ। ਜਿੱਦਾਂ ਭੈਣ ਜੀ ਡਾਕਟਰ ਤੀਰਥਵਾਲਾ ਜੀ ਨੇ ਕਿਹਾ ਸੀ ਕਿ ਜਿਹੜੇ ਦਿਨ ਵਰਤ ਆਂਦਾ ਕਿ ਮਹਿੰਦੀ ਆ, ਪਤਾ ਨਹੀਂ ਕੀ ਕੁਛ ਲਾਦਾ, ਠੀਕ ਨਹੀਂ। ਮੈਂ ਤਾਂ ਇਹ ਕਹਿੰਦਾ ਕਿ ਜਿਹੜੇ ਦਿਨ ਵਰਤ ਹੁੰਦਾ ਉਸ ਦਿਨ ਸਭ ਤੋਂ ਜ਼ਿਆਦਾ ਵਧੀਆ ਵਧੀਆ ਆਈਟਮਾਂ ਆਪਣੇ ਹਸਬੈਂਡ ਨੂੰ ਆਪਣੇ ਘਰ 'ਚ ਆਪ ਵੀ ਖਾਓ, ਬੱਚਿਆਂ ਨੂੰ ਵੀ ਖਿਲਾਓ। ਦੇਖੋ ਮੈਂ ਤੁਹਾਨੂੰ ਦੱਸਦਾ ਕਿ ਗਾਰੰਟੀ ਆ ਤੁਹਾਡੀ ਜਿਹੜੀ ਹੈਗੀ ਆ ਏਜ ਵੀ ਵਧੇਗੀ, ਸਿਹਤ ਵੀ ਠੀਕ ਰਹੇਗੀ। ਔਰ ਇਹ ਸਾਡੇ ਲਈ ਜ਼ਰੂਰੀ ਹੈ ਕਿ ਸਾਨੂੰ ਵਹਿਮਾਂ, ਭਰਮਾਂ, ਧਰਮਾਂ, ਕਰਮਾਂ, ਪਖੰਡਾਂ ਤੋਂ ਦੂਰ ਹੋਣ ਦੀ ਜ਼ਰੂਰਤ ਹੈ। ਕਿਉਂਕਿ ਮੈਂ ਲਾਸਟ ਗੱਲ ਕਹਿ ਕੇ ਕਿ ਜਿਹੜੀ ਇਹ ਕਿਤਾਬਾਂ ਦਾ ਹੈਗਾ ਸਾਡੀ, ਕਿਉਂਕਿ ਅਸੀਂ ਇਸ ਮੂਵਮੈਂਟ ਤੱਕ ਤਦ ਪਹੁੰਚੇ ਹਾਂ, ਬਾਬਾ ਸਾਹਿਬ ਇੱਕ ਕੰਮ ਬਹੁਤ ਵਧੀਆ ਕਰ ਗਏ ਆ, ਸਭ ਤੋਂ ਵਧੀਆ ਜਿਹੜੀ ਡਾਕੂਮੈਂਟੇਸ਼ਨ ਕਰਕੇ ਗਿਆ ਸਾਡੇ ਤੱਕ ਪਹੁੰਚ ਗਿਆ। ਔਰ ਮੈਂ ਗਾਰੰਟੀ ਨਾਲ ਕਹਾਂ, ਅਗਰ ਡਾਕੂਮੈਂਟਸ ਨਾ ਪਹੁੰਚਦਾ ਇਹ ਮੂਵਮੈਂਟ ਵੀ ਇਸ ਸਮਾਜ ਦੀ ਹੋਂਦ ਖਤਮ ਹੋ ਜਾਣੀ ਸੀ। ਅਗਰ ਤੁਸੀਂ ਚਾਹੁੰਦੇ ਹੋ ਆਪਣੇ ਬੱਚਿਆਂ ਲਈ ਪੂੰਜੀ ਜੋੜ ਕੇ ਉਹਨਾਂ ਦੀ ਫਿਕਰ ਕਰ ਰਹੇ ਹੋ, ਤਾਂ ਆਪਣੇ ਸਮਾਜ ਦੀ ਜਿਹੜੀ ਪੂੰਜੀ ਆਉਣ ਵਾਲੇ ਸਾਡੀ ਹੋਂਦ ਨੂੰ ਖਤਰਾ, ਤਾਂ ਉਹਨੂੰ ਵੀ ਜਿਹੜਾ ਹੈਗਾ ਤੁਸੀਂ ਅੱਗੇ ਵਧਾਉਣਾ ਤੇ ਉਹਦੇ ਉਹਦੇ ਲਈ ਤੁਸੀਂ ਜਿਹੜਾ ਹੈਗਾ ਕੋਸ਼ਿਸ਼ ਕਰਨੀ ਆ ਕਿ ਅੱਜ ਬਹੁਜਨ ਸਮਾਜ ਨਾਲ ਇਕਜੁੱਟ ਹੋ ਕੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਆਪਣੀ ਬਾਣੀ ਨੂੰ ਵਿਰਾਮ ਦਿੰਦਾ ਹੋਇਆ ਸਾਥੀਆਂ ਨੂੰ ਇਹ ਕਹੂੰਗਾ ਕਿ ਆਓ ਆਪਾਂ ਰਲ ਮਿਲ ਕੇ ਇਸ ਸਮਾਜ ਨੂੰ ਅੱਗੇ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ। ਜੈ ਭੀਮ।